ਹਾਏ, ਉਹਦਾ ਹੀ ਆ। ਹੈਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਠੀਕ ਹੋ?
ਤੂੰ ਤਾਂ ਯਾਦ ਯੂਦ ਹੀ ਨਹੀਂ ਕਰਦੀ।
ਹੈਂ, ਯਾਦ ਕਿਉਂ ਨਹੀਂ ਕਰਦੇ? ਯਾਦ ਤਾਂ ਕਰਦੀ ਆ, ਮੇਰਾ ਕਿਹੜਾ ਜੀ ਲੱਗਦਾ ਹੈ।
ਜਾਂ
ਕੀ ਕਰਾਂ, ਸਾਡੀ ਚਾਚੀ ਬਾਹਲੀ ਖਰਾਬ ਹੈਗੀ, ਤਾਈ ਸਾਡੀ। ਸਾਡੀ ਮੰਮੀ ਤਾਂ ਕੁਛ ਨਹੀਂ ਕਹਿੰਦੀ ਹੈਗੀ।
ਸਾਰੇ ਕਾਸੇ ਦਾ ਹੱਲ ਹੈਗਾ ਜੇ ਤੂੰ ਕਰਨਾ ਹੋਵੇ ਤਾਂ।
ਹੂੰ।
ਉਹ ਸਾਰੇ ਕਾਸੇ ਦਾ ਹੱਲ ਹੈਗਾ ਜੇ ਤੂੰ ਕਰਨਾ ਹੋਵੇ ਤਾਂ।
ਹੂੰ, ਉਹ ਤਾਂ ਹੈ, ਘਰੋਂ ਵੀ ਡਰ ਲੱਗਦਾ। ਉਹ ਮੇਰੀ ਦਰਾਣੀ ਨੀ ਮਾਣ ਹੈਗੀ, ਉਹ ਦੱਸ ਦਿੰਦੀ ਹੈ ਵੀ ਮੈਂ ਕਿ ਸਾਰੇ ਪਾਸੇ ਚਾਰੇ ਪਾਸੇ ਮੇਰੇ ਵੱਲ ਨਿਗਾਹ ਰੱਖਦੀਆਂ ਨੇ ਉਹ।
ਅੱਛਾ।
ਹੋਰ ਹੁਣ ਜਦੋਂ ਮੈਂ ਜਾਂਦੀ ਹਾਂ ਬਾਹਰ, ਉਹ ਉਹਦੀ ਦੇਖਦੇ ਨੇ ਵੀ ਇਹ ਕਿੱਧਰ ਜਾਂਦੀ ਆ, ਇਹ ਕਿੱਧਰ ਜਾਂਦੀ ਆ।
ਚੱਲ।
ਚਾਰ ਚੁਫੇਰੇ ਨਿਗਾਹ ਰੱਖਦੀਆਂ ਨੇ ਦੋਨੇ ਸੱਸ ਨੂੰਹਾਂ। ਮੇਰੀ ਸਾਡੀ ਮੰਮੀ ਸ਼ਹਿਰ ਦੀ, ਉਹ ਨੀ ਬੋਲਦੀ ਹੈਗੀ। ਉਹਨੂੰ ਨੀ ਹੈ ਆਹੋ, ਉਹਨੂੰ ਨੀ ਵਿਚਾਰ ਵਿਚੂਰ ਹੈਗੀ ਇਹੀ ਜੀ।
ਅੱਛਾ। ਐਵੇਂ ਬਿਨਾਂ ਗੱਲੋਂ ਤੈਨੂੰ ਪਤਾ ਲੋਕਾਂ ਨੂੰ ਹਨਾ ਟੰਗਾ ਅੜਾਉਂਦਾ ਹੁੰਦਾ।
ਉਹ ਤਾਂ ਹੈ। ਉਹ ਚੱਲੀਏ ਅੱਜ ਕਿਤੇ?
ਉਹੀ ਤਾਂ ਮੈਂ ਤੈਨੂੰ ਕਹਿਣਾ ਵੀ ਆ ਜਾ।
ਚੱਲ ਮੈਂ ਦੇਖਦੀ ਹਾਂ, ਮੈਂ ਵੇਖਦੀ ਹਾਂ, ਮੈਂ ਜੇ ਚਾ ਮੇਰੀ ਤਾਈ ਸੌਂ ਗਈ ਹਨਾ, ਤੇ ਜੇ ਉਹ ਹਨਾ ਆਸੇ ਪਾਸੇ ਹੋ ਕੇ ਫੇਰ ਆਉਂਗੀ।
ਕਿ ਐਂ ਮੇਰੀ ਗੱਲ ਸੁਣ।
ਹੂੰ।
ਮੈਂ ਤੈਨੂੰ ਐਂ ਕਹਿੰਦਾ ਸੀ, ਨਹਿਰ ਬੰਨੀ ਨੂੰ ਆ ਜਾ।
ਨਹਿਰ ਬੰਨੇ?
ਹਾਂ, ਉਧਰ ਮੈਂ ਫਿਰ ਖੇਤੋਂ ਖੇਤ ਕੋਲ ਉੱਥੇ ਆਇਆ ਵੀ ਉੱਥੇ ਨਾਲ ਤਾਂ ਸੁੰਨ ਸਰਾਂ ਜੀ ਨਾਲੇ ਗੱਲਾਂ ਬਾਤਾਂ ਕਰ ਲਾਂਗੇ ਜਾ।
ਹੂੰ। ਨਹਿਰ ਚ ਡੁਬੋ ਕੇ ਤੇ ਮਾਰਨ ਦਾ ਇਰਾਦਾ ਤਾਂ ਨਹੀਂ ਕਿਤੇ?
ਹਮ ਇੰਨੀ ਸੋਹਣੀ ਨੂੰ ਡੁਬੋ ਕੇ ਮਾਰੂੰਗਾ, ਪਾਗਲ ਆ ਮੈਂ।
ਚੱਲ ਠੀਕ ਹੈ, ਮੈਂ ਤਾਂ ਮਜ਼ਾਕ ਕਰਦੀ ਹਾਂ, ਆਉਣੀ ਆ। ਚੱਲ ਠੀਕ ਹੈ, ਮੈਂ ਵੇਖਦੀ ਹਾਂ, ਮੈਂ ਕੰਮ ਨਿਬੇੜਦਾ, ਰਸੋਈ 'ਚ ਸੀ ਮੈਂ, ਠੀਕ ਹੈ।
ਕਿੰਨ ਕਿੰਨ ਕਿੰਨੇ ਕਿੰਨੇ ਕੁ ਟਾਈਮ ਤੱਕ ਆਏਂਗੀ?
ਬਸ ਮੈਂ ਤਾਂ ਥੋੜ੍ਹੇ ਥੋੜ੍ਹੇ ਟਾਈਮ ਤੱਕ ਹੀ ਆਣੀ। ਜੇ ਮੈਨੂੰ ਮਾੜਾ ਜਿਹਾ ਗੱਲਾਂ ਚੱਲ ਜਾਣਾ ਟਾਈਮ ਲੱਗ ਜੂ, ਮੈਂ ਮਾੜਾ ਮੈਸੇਜ ਕਰ ਦਿੰਦਾ, ਠੀਕ ਹੈ।
ਚਲ ਠੀਕ ਆ।
Okay, bye.
ਚੰਗਾ, ਬਾਏ ਬਾਏ।
ਲੈ ਦੇਖਦੀ ਆ, ਕੰਮ ਕੁੰਮ ਨਿਮੇੜ ਲਿਆ ਹੋਊ ਕਿ ਨਿਮੇੜਿਆ ਨਹੀਂ ਹੋਊਗਾ। ਆ ਨਹੀਂ ਪਤਾ ਸਬਜ਼ੀ ਸੁਬਜ਼ੀ ਧਰ ਲਈ ਹੋਊ ਕਿ ਧਰ ਲਈ, ਪਤਾ ਹੀ ਨਹੀਂ ਇਹਨਾਂ ਦਾ ਕੰਮ ਘੱਟ ਹੀ ਕਰਦੇ ਨੇ। ਉਹਦੀ ਨੂੰਹ ਤਾਂ ਜਮੇ ਨਹੀਂ ਕਰਦੀ, ਮੈਨੂੰ ਇਹ ਕਰ ਮੇਰੀ ਨੂੰਹ ਤੋਂ ਕਰਵਾਉਣਾ ਪੈਂਦਾ ਮੈਨੂੰ ਕਹਿ ਕੇ। ਸਾਰਾ ਦਿਨ ਬੈਠੀ ਰਹਿੰਦੀ ਸੁਰਖੀ ਬਿੰਦੀ ਲਾ ਕੇ। ਵੀ ਮਾੜਾ ਮੋਟਾ ਤੂੰ ਉਹਨੂੰ ਵੀ ਕਹਿ ਦਿਆ ਕਰ, ਮੇਰੀ ਨੂੰਹ ਦੇ ਮਗਰ ਪਈ ਰਹਿੰਦੀ ਹੈ ਸਾਰਾ ਦਿਨ। ਨਹੀਂ ਦੇਖਦੀ ਨਹੀਂ, ਪਤਾ ਨਹੀਂ ਕਿੱਧਰ ਗਈ ਆ ਜਾ ਕੇ। ਇੱਧਰੋਂ ਖੱਡਾ ਹਟ। ਲੈ ਪਤਾ ਨਹੀਂ ਕਿੱਥੇ ਬਹਿ ਗਈਆਂ ਵੜ ਕੇ। ਅੰਦਰ ਬੈਠੀਆਂ ਹੋਈਆਂ ਸੱਸ ਨੂੰਹਾਂ ਬੋਲਦੀਆਂ ਤਾਂ ਬੁਰੀ ਲੱਗਦੀ ਐ। ਇੱਥੇ ਹੀ ਬਹਿ ਜਾਂਦੀਆਂ ਬਾਹਰੀ ਹਵਾ 'ਚ। ਇਹਨਾਂ ਨੂੰ ਤਾਂ ਪਤਾ ਨਹੀਂ ਕੀ ਅੰਦਰ ਚੰਗਾ ਲੱਗਦਾ ਸਾਰਾ ਦਿਨ ਚੌਵੀ ਘੰਟੇ। ਨੀ ਪ੍ਰੀਤਾ, ਹੁਣ ਸੁਣਨੀ ਆ ਪਤਾ ਨਹੀਂ।
ਹਾਂ ਚਾਚੀ ਜੀ।
ਆ ਪ੍ਰੀਤ ਕਿੱਥੇ ਦੀ?
ਪ੍ਰੀਤ ਉੱਥੇ ਅੰਦਰ ਹੀ ਸੀਗੀ ਰਸੋਈ 'ਚ, ਫੋਨ ਜੇ ਤੇ ਲੱਗੀ ਬੈਠੀ ਸੀ।
ਬਾਹਰੇ ਬੂਰੇ ਬਹਿ ਜਾ ਕਰੋ, ਤੂੰ ਵੀ ਅੰਦਰ ਵੜ ਕੇ ਆਏਗੀ।
ਮੈਂ ਮੰਮੀ ਦਾ ਸਿਰ ਨੱਪੀ ਜਾਂਦੀ ਸੀਗੀ।
ਆ ਤੇਰੀ ਮੰਮੀ ਦਾ ਤਾਂ ਰੋਜ਼ ਸਿਰ ਦੁਖੀ ਜਾਂਦਾ ਹੈ।
ਤੇ ਮੰਮੀ ਦੇ ਸਿਰ ਦਰਦ ਸੀਗਾ, ਫਿਰ ਮੈਂ ਕਿਹਾ ਚੱਲ ਮੰਮੀ ਮੈਂ ਨੱਪ ਦਿੰਦੀ ਹੈਗੀ।
ਦਵਾਈ ਦਵੂਈ ਦਵਾ ਦੇ ਦਿੰਦੇ ਕੋਈ ਗੋਲੀ ਗੋਲੀ।
ਦਵਾਈ ਤਾਂ ਦਿੱਤੀ ਹੈ ਮੰਮੀ, ਫੇਰ ਵੀ ਕਹਿ ਦਿੰਦੇ ਸਿਰ ਦੁਖਦਾ ਜਾ।
ਤੇ ਹੁਣ ਸਬਜ਼ੀ ਸੁਬਜ਼ੀ ਦਾ ਟਾਈਮ ਹੋਇਆ ਨਹੀਂ ਅੱਜ?
ਸਬਜ਼ੀ ਤਾਂ ਉਹ ਬ- ਹਾਂ ਕਮਲਪ੍ਰੀਤ ਬਣਾਉਂਦੀ ਸੀਗੀ।
ਹਾਏ ਹਾਏ।
ਰਸੋਈ 'ਚ ਹੀ ਸੀਗੀ ਉਹ।
ਨੀ ਪ੍ਰੀਤ, ਪਤਾ ਨੀ ਕਿੱਥੇ ਵੜ ਕੇ ਬਹਿ ਜਾਂਦੀ ਇਹ ਵੀ।
ਉਹ ਤਾਂ ਫੋਨ ਤੇ ਹੀ ਲੱਗੀ ਰਹਿੰਦੀ ਹੈ ਚਾਚੀ।
ਚੱਲ ਕੋਈ ਨਾ, ਆਇਆ ਹੋਣਾ ਪੇਕਿਆਂ ਬੂਕਿਆਂ ਤੋਂ, ਹੁਣ ਤਾਂ ਗੱਲ ਤਾਂ ਕਰਨੀ ਹੈ ਫੋਨ ਤੇ। ਫੋਨ ਤਾਂ ਹੁਣ ਕਦੇ ਕਦੇ ਭਾਈ ਦਾ ਆ ਜਾਂਦਾ, ਕਦੇ ਭਰਜਾਈ ਦਾ ਆ ਜਾਂਦਾ, ਕਦੇ ਮਾਂ ਦਾ ਆ ਜਾਂਦਾ।
ਪਤਾ ਨੀ ਚਾਚੀ ਐਂ ਤਾਂ ਮੈਨੂੰ ਕਿੱਥੇ ਆ ਗਈ।
ਹੁਣ ਇੱਕ ਦੀ ਭੈਣ ਹੈ ਬਾਹਰ ਗਈ ਹੋਈ ਹੈ ਕੈਨੇਡਾ ਚ, ਉਹ ਵੀ ਕਰਦੀ ਰਹਿੰਦੀ ਹੈ ਫੋਨ ਤੈਨੂੰ।
ਉਹ ਤਾਂ ਮੈਨੂੰ ਪਤਾ ਨੀ ਚਾਚੀ, ਹੁਣ ਫੋਨ ਤੇ ਹੀ ਲੱਗੇ ਹੁੰਦੇ ਆ ਉਹ।
ਹੂੰ, ਚੱਲ ਕੋਈ ਨਾ, ਤੂੰ ਭੇਜ ਬਾਹਰੇ, ਕੰਮ ਆ ਮੈਨੂੰ ਥੋੜਾ ਜਿਹਾ ਤਾਈਂ।
ਠੀਕ ਹੈ ਚਾਚੀ, ਭੇਜ ਦਿੰਨੀ ਆ ਮੈਂ।
ਆਹੋ, ਲੈ ਇਹ ਵੀ ਆਪਦੀ ਸੱਸ ਵਰਗੀ ਹੋ ਗਈ। ਲੈ ਕਹਿੰਦੀ ਫੋਨ ਤੇ ਲੱਗੀ ਰਹਿੰਦੀ। ਇਹ ਫੋਨ ਸੌ ਰਿਸ਼ਤੇਦਾਰ ਦਾ ਆਉਣਾ, ਕਦੇ ਭੈਣ ਦਾ ਵੀ, ਭਾਈ ਦਾ ਵੀ, ਮਾਂ ਨੀ ਕਰਨਾ, ਸਭ ਨੇ ਕਰਨਾ ਫੋਨ। ਮੇਰੀ ਨੂੰਹ ਤਾਂ ਪਤਾ ਨੀ ਕੀ ਇਹਨਾਂ ਨੂੰ ਚੰਗੀ ਨੀ ਲੱਗਦੀ। ਨੀ ਪ੍ਰੀਤ, ਆ ਜਾ ਪੁੱਤ।
ਹਾਂਜੀ ਮੰਮੀ।
ਪੂਰੇ ਬੈਠ।
ਕੀ ਹੈ?
ਇਹਨਾਂ ਨੂੰ ਕਹਿੰਦੀ ਸਬਜ਼ੀ ਸੁਬਜ਼ੀ ਦਾ ਤਿਆਰ ਕਰ ਲੈਂਦੀ ਆ, ਹੱਥ ਨੂੰ ਹੋਇਆ ਪਿਆ, ਛੇ ਵਜਣ ਵਾਲੇ ਪਏ ਨੇ।
ਪਤਾ ਮੈਂ ਕੀ ਕਹਾਂ ਮੰਮੀ, ਉਹ ਦੋਨੇ ਇੱਧਰ ਬੈਠੇ ਸੀਗੇ ਤੇ ਮੈਂ ਤਾਂ ਹੁਣ ਰਸੋਈ ਦਾ ਕੰਮ ਕਰੀ ਜਾਂਦੀ ਸੀ। ਮੈਂ ਨਾਲੇ ਮੰਮੀ ਜਾ ਕੇ ਆਉਣਾ ਸੀ ਮਾੜਾ, ਪਾਰਲਰ ਵਾਲੇ ਦਾ ਫੋਨ ਸੀ ਮੇਰਾ।
ਚੱਲ ਕੋਈ ਨਾ, ਤੂੰ ਪਾਰਲਰ ਦਾ ਜਾ ਆਈ।
ਹਾਂ।
ਲੈ ਮੈਨੂੰ ਕੋਈ ਸਬਜ਼ੀ ਭਾਜੀ ਫੜਾ ਦੇ, ਮੈਂ ਕੱਟ ਦਿੰਦੀ। ਉਹਨਾਂ ਦਾ ਤਾਂ ਨਹੀਂ ਹੁੰਦਾ ਕੁਛ, ਦੋਨੇ ਸੱਸ ਨੂੰ ਏਕਾ ਕਰਕੇ ਬਹਿ ਜਾਂਦੀਆਂ ਨੇ।
ਨਹੀਂ, ਤਾਈ ਜੀ ਨੂੰ ਮੈਂ ਕਿਹਾ ਸੀ, ਉੱਥੇ ਧਰ ਜਾਂਦੀ ਸਬਜ਼ੀ ਤਾਂ ਮੈਂ ਉਹ ਕੱਟ ਦਿੱਤੀ ਤਾਈ ਜੀ।
ਅੱਛਾ ਧਰਤੀ, ਚੱਲ ਕੋਈ ਨਾ, ਚੱਲ ਠੀਕ ਆ ਫਿਰ, ਮੈਂ ਆਰਾਮ ਕਰਦੀ, ਤੂੰ ਜਾਇਆ।
ਹਾਂ, ਧਰਤੀ ਸੀ, ਤੁਸੀਂ ਰਹਿਣ ਦਿਓ। ਹਾਂ, ਤੇ ਮੈਂ ਜਾਇਆ ਨਾ।
ਹਾਂ, ਚੱਲ ਜਾਇਆ।
ਠੀਕ ਆ ਮੰਮੀ।
ਆਹੋ, ਹਾਂ, ਤੂੰ ਟਰੰਕ ਚ ਲੈ ਜਾ ਪੈਸੇ।
ਪੈਸੇ ਮੁੱਕ ਲਏ ਥੋੜੇ। ਠੀਕ ਆ ਮੰਮੀ।
ਹੂੰ, ਲੈ ਜਾ ਤੇ ਲੈ ਲਈ, ਵੱਧ ਲੈਣੇ ਹੋਣਗੇ। ਪੈ ਜਾ ਮਨਾ, ਭੂਖ ਥੱਕ ਗਈ।
ਮੰਮੀ ਐ ਪਏ ਹੋ ਤੁਸੀਂ, ਆਹ ਸਬਜ਼ੀ ਤੁਹਾਡੇ ਕੋਲੇ ਰੱਖ ਗਈ ਹੈ।
ਹੋਰ ਪੁੱਤ, ਕਹਿੰਦੀ ਇੱਕ ਸਬਜ਼ੀ ਚੀਰ ਦੇ।
ਲੈ ਆਪ ਤਾਂ ਚਾਚੀ ਉਹਨੂੰ ਤਾਂ ਕੰਮ ਨੂੰ ਕਹਿੰਦੀ ਨੀ ਗੀ, ਸਬਜ਼ੀ ਤੁਹਾਡੇ ਕੋਲੇ ਰੱਖ ਗਈ, ਮੈਂ ਹੋਰ ਵੀ ਕੰਮ ਕਰਨੇ ਸੀ ਮੰਮੀ।
ਚੱਲ ਕੋਈ ਨਾ, ਮੈਂ ਚੀਰ ਦੂੰਗੀ ਉਹਨੂੰ ਤਾਂ ਤੇਰੀ।
ਮੰਮੀ ਤੁਸੀਂ ਤਾਂ ਐਂ ਕਹਿ ਦਿੰਦੇ ਉਹਨਾਂ ਦੀ ਨਰਵਾਈ, ਆਪ ਨਰਵਾਈ ਵਰਤਦੇ, ਉਹ ਤਾਂ ਵਰਤਦੇ ਨੀ। ਆਪ ਤਾਂ ਉਹਨੂੰ ਹਰ ਵਕਤ ਫੋਨ ਤੋਂ ਨੀ ਵਿਹਲ ਮਿਲਦੀ ਗੀ, ਫੋਨ ਹੀ ਚਲਾਉਂਦੀ ਰਹਿੰਦੀ ਹੈਗੀ। ਜਦੋਂ ਮਰਜ਼ੀ ਦੇਖ ਲਓ ਉਹਦੇ ਕੰਨ ਨੂੰ ਫੋਨ ਲੱਗਿਆ ਹੁੰਦਾ।
ਫੋਨ ਤਾਂ ਹੁਣ ਤੈਨੂੰ ਪਤਾ ਹੀ ਆ ਪੁੱਤ ਫੋਨ ਦਾ ਤਾਂ ਹੁਣ ਦੇਖ ਲੈ, ਆ ਤੈਨੂੰ ਕੋਇਆ ਪਤਾ ਨੀ ਕਿਹਦੇ ਨਾਲ ਹੱਸ ਹੱਸ ਕੇ ਗੱਲਾਂ ਕਰੀ ਜਾਂਦਾ, ਦੇਖੀ ਆ।
ਮੈਂ ਤਾਂ ਆਪ ਦੇਖੀ ਸੀ ਮੰਮੀ, ਉਦੋਂ ਤੁਹਾਨੂੰ ਦੱਸ ਕੇ ਨੀ ਗਈ ਵੀ ਹੱਸੀ ਜਾਂਦੀ ਹੈ ਪਤਾ ਨੀ ਕਿਹਦੇ ਨਾਲ। ਜਦੋਂ ਆਹ ਕੰਮ ਕਰਨਾ ਪਵੇ ਉਦੋਂ ਤੁਹਾਡੇ ਸਰਾਣੇ ਸਬਜ਼ੀਆਂ ਰੱਖ ਜਾਂਦੀ ਹੈ।
ਉਹੀ ਤਾਂ ਗੱਲ ਆ, ਤੇਰੀ ਚਾਚੀ ਨੂੰ ਮੈਂ ਕਈ ਵਾਰੀ ਦੱਸਤਾ ਵੀ ਭਾਈ ਉਹ ਦਿਨ ਰਾਤ ਫੋਨ ਤੇ ਲੱਗੀ ਰਹਿੰਦੀ ਆ, ਮਾੜੀ ਜਿਹੀ ਗੌਰ ਕਰ ਲਾ ਵੀ ਜੇ ਚੱਲ ਮੁੰਡਾ ਬਾਹਰ ਗਿਆ ਵਾ, ਆਪ ਤਾਂ ਮਾੜੀ ਮੋਟੀ ਗੌਰ ਰੱਖ ਲਾ।
ਚਾਚੀ ਕੀ ਕਹਿੰਦੇ ਫਿਰ?
ਉਹ ਤਾਂ ਕਹਿੰਦੀ ਮੇਰੇ ਨੂੰਹ ਨੂੰ ਨਾ ਕੁਛ ਕਹੇ।
ਮੈਨੂੰ ਵੀ ਕਹਿੰਦੀ, ਕਹਿੰਦੀ ਉਹਨੂੰ ਕਹਿ ਦਿੰਦੇ ਤੁਸੀਂ ਵੀ ਐਂ ਥੋੜ੍ਹਾ ਹੁੰਦਾ ਮੇਰੇ ਨੂੰ, ਕਹਿੰਦੀ ਰਿਸ਼ਤੇਦਾਰਾਂ ਨਾਲ ਗੱਲਾਂ ਕਰਦੇ, ਸੌ ਭਰਾ ਦਾ ਆ ਗਿਆ, ਮੰਮੀ ਦਾ ਆ ਗਿਆ, ਕਿਹਦਾ ਉਹਦਾ ਆ ਗਿਆ।
ਆ ਪਤਾ ਹੀ ਆ ਕਿਹੜੇ ਰਿਸ਼ਤੇਦਾਰਾਂ ਦਾ ਆਉਂਦਾ ਗਾ, ਕਿਹੜੇ ਆਉਣਾ ਰਿਸ਼ਤੇਦਾਰਾਂ ਦਾ ਇਹਨੂੰ ਫੋਨ।
ਮੈਨੂੰ ਐਂ ਪਤਾ। ਮੰਮੀ ਚਲੋ ਤੁਸੀਂ ਬਾਹਰ ਬੈਠ ਜਾਓ, ਮੰਜਾ ਡਾਹਿਆ ਹੀ ਮੈਂ।
ਮੰਜਾ ਡਾਹੇ। ਚੱਲ ਮੈਂ ਉੱਥੇ ਬਹਿ ਕੇ ਕੱਟ ਦਿੰਦੀ ਆ, ਲੈ ਕਰ ਲਿਆ।
ਚੱਲ ਕੋਈ ਨਾ ਮੰਮੀ ਮੈਂ।
ਆਪਣੀ ਮੇਰੇ ਘਰ ਦੀ ਐ ਨੀ ਕਰਦੇ, ਉਹਦਾ ਪਿਓ ਦੇ ਕੇ ਜਾਊਗਾ।
ਹਾਂ ਬਸ ਜੇ ਉਹਨੂੰ ਫੋਨ ਤੋਂ ਕਹਿੰਦੀ ਮੈਨੂੰ ਫੇਰ ਹੀ ਆ ਮੰਮੀ, ਫੋਨ ਤੋਂ ਤਾਂ ਫੇਰ ਨਹੀਂ।
ਹੋਰ
ਉਹਦੇ ਪਤਾ ਲੱਗੂ ਜਦੋਂ ਮੰਮੀ ਚਾਚੀ ਨੂੰ ਜਦੋਂ ਕੋਈ ਪਤਾ ਲੱਗਿਆ ਉਹ ਤੁਸੀਂ ਗੱਲ ਕਰ।
ਜਿੱਦਾਂ ਲੈ, ਹੈਗਾ ਕੋਈ ਫਿਕਰ? ਮੌਜਾਂ ਨਾਲ ਪਈ ਹੈਗੀ।
ਵੀ ਸਾਰਾ ਦਿਨ ਪਈ ਨਾ ਰਿਹਾ ਕਰ, ਅੱਖਾਂ ਖੋਲ ਲਿਆ ਕਰ ਕਿਸੇ ਟਾਈਮ।
ਨਹੀਂ ਕਿਹੜਾ, ਮੈਂ ਤਾਂ ਹੁਣੀ ਇੱਧਰੋਂ ਆ ਕੇ ਆਰਾਮ ਕਰਨ ਲੱਗੀ ਸੀਗੀ।
ਲੱਗੀ ਸੀ ਤੂੰ ਆਰਾਮ ਕਰਨ।
ਹੋਰ।
ਹਾਂ।
ਮੈਂ ਉਹਨਾਂ ਨੇ ਗਈ ਸੀ ਬਸੰਤ ਤੇ।
ਤੂੰ ਤਾਂ ਲੋਕਾਂ ਦੀਆਂ ਕਨਸੋਹਾਂ ਲੈਂਦੀ ਫਿਰ, ਆਪਦੇ ਘਰੇ ਨਾ ਮਾੜੀ ਜਿਹੀ ਨਿਗਾਹ ਮਾਰੀ।
ਹਾਂ। ਨਹੀਂ ਕੀ ਹੋ ਗਿਆ ਭੈਣੇ, ਇੰਨੀ ਕਾਹਤੋਂ ਚੌ ਕਾਬਰ ਨਹੀਂ ਆ ਤੂੰ?
ਘਾਬਰਦੀਆਂ ਜਿੱਦਾਂ ਤੇਰੀਆਂ ਅੱਖਾਂ ਦੁਖੀਆਂ ਨਾ, ਹੱਥੀ ਪੱਟੀਆਂ ਬੰਨੇਗੀ।
ਚਲੋ ਚਾਚੀ, ਮੰਮੀ
ਅਹੀ ਜਿਹਾ ਕੀ ਹੋ ਗਿਆ?
ਹਾਂ।
ਤੁਸੀਂ ਨਾ ਬੋਲੋ ਚਾਚੀ ਨਾਲ।
ਨਾ ਭੈਣੇ, ਇਹੀ ਜਿਹਾ ਕੀ ਹੋ ਗਿਆ?
ਮੈਂ ਤਾਂ ਤੈਨੂੰ ਕਹਿ ਕਹਿ ਹੁੰਦੀ ਪਈ ਆ ਵੀ ਇਹ ਦਿਨ ਰਾਤ ਫੋਨ ਤੋਂ ਨਹੀਂ ਹਟਦੀ ਬਹੂ, ਦਿਨ ਰਾਤ ਫੋਨ ਤੋਂ ਨਹੀਂ ਹਟਦੀ, ਪਰ ਤੂੰ ਨੀ ਗੌਰ ਕਰਦੀ ਹੈਗੀ।
ਨਹੀਂ ਹੁਣ ਫੋਨ ਤਾਂ ਭੈਣੇ ਰਿਸ਼ਤੇਦਾਰਾਂ ਦੇ ਆਈ ਜਾਂਦੇ ਨੇ, ਹੁਣ ਸਾਰਾ ਦਿਨ ਲੜਿਆ ਤਾਂ ਨਹੀਂ ਜਾਂਦਾ ਉਹਦੇ ਨਾਲ।
ਰਿਸ਼ਤੇਦਾਰਾਂ ਦੇ ਨਹੀਂ ਆਉਂਦੇ, ਨਹੀਂ ਆਉਂਦੇ, ਮੈਂ ਦੁਨੀਆ ਗਾਹੀ ਵੀ ਆ, ਦੁਨੀਆ ਦੇਖੀ ਵੀ ਆ। ਇਹਨਾਂ ਨੂੰ ਖੋਲ ਲੈ ਮਾੜੀਆਂ ਜਿਹੀਆਂ ਨੂੰ।
ਮੈਂ ਹੁਣ ਕੀ ਡਾਂਗ ਮਾਰਾਂ ਚੱਕ ਕੇ? ਹੁਣ ਕੋਈ ਕਿਸੇ ਭੈਣ ਭਾਈ ਦਾ ਹੀ ਆਇਆ ਹੋਣਾ, ਹੁਣ ਦੱਸ ਕਿਹਨਾਂ ਗੱਲਾਂ ਮਾਰਦੇ ਹੋ।
ਚੱਲ ਮੇਰੀ ਕਹੀ ਤਾਂ ਤੈਨੂੰ ਅੱਜ ਸੱਚ ਨਹੀਂ ਲੱਗਦੀ, ਕੱਲ ਨੂੰ ਆਪ ਹੀ ਪਛਤਾਵੇਂਗੀ। ਕਹਿੰਦੇ ਹੁੰਦੇ ਆ, ਹੱਥਾਂ ਨਾਲ ਦਿੱਤੀਆਂ ਗੰਢਾਂ ਮੂੰਹ ਨਾਲ ਖੋਲਣੀਆਂ ਪੈਂਦੀਆਂ ਨੇ।
ਚੰਗਾ ਭੈਣ, ਤੂੰ ਤਾਂ ਮਾੜੀ ਸੋਚ ਸੋਚਦੀ ਰਹਿੰਦੀ ਆ ਸਾਰਾ ਦਿਨ, ਚੰਗੀ ਸੋਚਿਆ ਕਰ।
ਹਾਂ। ਲੈ ਦੱਸ, ਮੇਰੀ ਮਾੜੀ ਸੋਚ ਆ?
ਹਾਂ।
ਮੈਂ ਤੈਨੂੰ ਸਮਝਾਉਂਦੀ ਆ ਵੀ ਦੇਖ ਲਾ, ਆਪਣਾ ਇਕੱਠ ਹੁਣ ਤੱਕ ਨਿਭ ਗਿਆ, ਠੀਕ ਆ, ਵੀ ਐਵੇਂ ਆਪਣੇ ਘਰ ਨੂੰ ਕੋਈ ਦਾਗ ਨਾ ਲੱਗ ਜੇ।
ਆਪਾਂ ਨੂੰ ਜਵਾਨੀ ਵੇਲੇ ਨਹੀਂ ਕਿਧਰੇ ਨੀ ਦਾਗ ਲੱਗਦਾ, ਗਊ ਵਰਗੀ ਨੂੰਹ ਐ ਮੇਰੀ, ਤੂੰ ਹੀ ਬਸ ਮਾੜੇ ਮਾੜੀ ਗੱਲ ਤੇ ਚਿੱਕ ਚਿੱਕ ਕਰਦੀ ਰਹਿੰਦੀ ਐ, ਕਿਚ ਕਿਚ ਨਾ ਕਰਿਆ ਕਰ।
ਦੋ ਜਮਾਤਾਂ ਪੜ੍ਹ ਵੀ ਲੈਤੀ ਤੂੰ ਹਨਾ, ਬਸ ਅੰਦਰਾਂ ਨੂੰ ਲੱਗ ਗਈ ਟਾਕੀਆਂ ਲਾਉਣ।
ਮੈਂ ਤਾਂ ਭੈਣੇ ਕੋਈ ਅੰਬਰਾਂ ਨੂੰ ਟਾਕੀਆਂ ਲਾਉਂਦੀ ਹੈਗੀ, ਮੈਂ ਤਾਂ ਜਿਹੜੀ ਕਹਿੰਦੀ ਆ ਹੁਣ ਜੇ ਨੂੰਹਾਂ ਤੇ ਸਾਰਾ ਦਿਨ ਤਾੜ।
ਆ ਨੂੰਹ ਤਾਂ ਮੇਰੀ ਵੀ ਆ, ਦੇਖੀ ਕਿਤੇ ਫੋਨ ਤੇ ਗੱਲਾਂ ਕਰਦੀ?
ਨਹੀਂ ਮੈਂ ਤਾਂ ਇਹ ਕਹਿੰਦੀ ਆ ਵੀ ਜੇ ਸਾਰਾ ਦਿਨ ਆਪਾਂ ਨੂੰਹਾਂ ਤੇ ਤਾੜਾ ਮਾਰਦੇ ਰਹਾਂਗੇ, ਉਹ ਫੇਰ ਆਪਣੇ ਤੇ ਹੀ ਤਾੜਾ ਮਾਰਨਗੇ, ਹੁਣ ਆਪਾਂ ਚੁੱਪੇ ਵੱਢ ਲਓ।
ਇਹ ਇੱਕ ਫੋਨ ਨੀ ਲਾਉਣੀ ਆਉਂਦੀ ਇਹ? ਮੇਰੇ ਫੋਨ ਤੇ ਆਉਂਦਾ ਗਾ, ਜਿਹੜਾ ਘਰ ਵਾਲਾ ਫੋਨ ਆ।
ਬਾਹਰਲੇ ਨੇ ਉਹਦੇ ਪੁੱਤ ਨੇ ਮੇਰੇ ਨੇ ਦਬਾਤਾ ਇਹਨੂੰ।
ਦਵਾਤਾ ਪੁੱਤ ਨੇ।
ਚੱਲ ਹੁਣ ਐ ਵੀ ਬਾਹਰੋਂ ਫੋਨ ਵੀ ਆ ਜਾਂਦਾ ਉਹਦਾ ਵੀ।
ਤੇ ਇਹਦੇ ਵਾਲਾ ਵੀ ਕਰ ਸਕਦਾ, ਅਕਸਰ ਨੂੰ ਮੁਲਾਜ਼ਮ ਆਗਾ।
ਚੱਲ ਫਿਰ ਹੁਣ ਭੈਣੇ ਤੇਰੇ ਨਾਲ ਤਾਂ ਮੇਰੇ ਤਾਂ ਜਿੱਤਿਆ ਨਹੀਂ ਜਾਂਦਾ, ਇਹ ਤਾਂ ਬਾਹਲਾ ਬੋਲਦੀ ਆ।
ਚਲੋ ਮੰਮੀ ਤੁਸੀਂ ਚੁੱਪ ਕਰ ਜਾਓ, ਕੋਈ ਨਾ।
ਪਤਾ ਨਾ ਕੀ ਮੇਰਾ ਜੇਠ ਤੈਨੂੰ ਫੀਮ ਦੀ ਡਲੀ ਖਵਾ ਕੇ ਛੱਡਦਾ ਹੈ।
ਚਾਚੀ ਨੀ ਉਹਨੂੰ ਮਾੜਾ ਕਹਿੰਦੇ ਗੇ।
ਤੇ ਸਾਰਾ ਦਿਨ ਲੱਗੀ ਰਹਿੰਦੀ ਆ।
ਹਾਂ ਜੇਠ, ਆਹੋ ਜੇਠ ਖਵਾਉਂਦਾ ਮੈਨੂੰ ਫੀਮ ਦੀ ਡਲੀ। ਆ ਜਾਣ ਦੇ ਅੱਗੇ ਮੈਂ ਕਰਦੀ ਆ ਗੱਲ ਵੀ ਆਪਾਂ ਤਾਂ ਅੱਡ ਹੋ ਜਾਂਦੇ ਆ, ਆਪੇ ਜਿਹੜਾ ਕੁਝ ਹੋਊਗਾ ਦੇਖੀ ਜਾਊਗਾ, ਅਸੀਂ ਤਾਂ ਪਾਸਾ ਵੱਟ ਲਾਂਗੇ।
ਕਰ ਲੈ। ਅੱਡ ਹੋਣ ਨੂੰ ਤਾਂ ਤੂੰ ਬਥੇਰੇ ਸਾਲਾਂ ਦੀ ਫਿਰਦੀ ਸੀ, ਤਾਂ ਮੇਰੇ ਵਰਗੀ ਚੁੱਪ ਸੀਗੀ।
ਹਾਂ, ਤੂੰ ਚੁੱਪ ਸੀ।
ਹਾਂ। ਹਾਂ।
ਉਹੀ ਜਿਹੜਾ ਕੁਛ ਆਪ ਕਰਦੀ ਸੀ ਉਹੀ ਕੁਛ ਨੂੰਹ ਨੂੰ ਸਿਖਾ ਰੱਖਿਆ ਗਾ। ਤੀਜੇ ਦਿਨ ਆਪ ਬੱਸ ਚੜ ਜਾਂਦੀ ਸੀ, ਹੁਣ ਤੀਜੇ ਦਿਨ ਨੂੰਹ ਚੜ ਜਾਂਦੀ ਆ।
ਨਾ ਮੈਂ ਕਿੱਧਰ ਬੱਸਾਂ ਚੜ ਦਿੰਦੀ ਨੀ।
ਚੱਲ ਮੰਮੀ ਤੁਸੀਂ ਚੁੱਪ ਕਰ ਜਾਓ, ਤੁਹਾਡਾ ਸਿਰ ਦਰਦ
ਹਾਂ।
ਨਾ ਭੈਣੇ ਤੂੰ ਸਿਰੇ ਸਿਰ ਚੜ੍ਹਨਾ, ਮੈਂ ਕਿਹੜੀਆਂ ਬੱਸਾਂ ਚੜ ਦਿੰਦੀ ਗੀ।
ਕਰਦਾ।
ਨਹੀਂ ਬੋਲਾ ਨੀ, ਤੂੰ ਬਾਹਲਾ ਨਾ ਬੋਲਿਆ ਕਰ।
ਚਾਚੀ ਤੁਸੀਂ ਚੁੱਪ ਕਰ ਜਾਓ ਨਾ, ਤੁਸੀਂ ਉਹਨੂੰ ਤਾਂ ਜਮੇ ਨੀ ਕੁਛ ਕਹਿੰਦੇ ਗੇ।
ਫਿਰ ਇਹਨੂੰ ਤੇਰੀ ਮਾਂ ਨੂੰ ਵੀ ਸਮਝਾ ਇਹ ਮੈਨੂੰ ਬੋਲਦੀ ਆ।
ਹਾਂ।
ਮੰਮੀ ਤੁਸੀਂ ਚੁੱਪ ਕਰ ਜਾਓ, ਚਲੋ ਮੈਂ ਕਰ ਲੈਣੀ ਆ।
ਸਾਰੀ ਉਮਰ ਲੰਘ ਗਈ ਪੁੱਤ ਮੇਰੀ ਇਹਨਾਂ ਦਾ ਘੱਟਾ ਢੋਂਦੀ ਦੀ ਹੈ, ਕਦੇ ਤਵੇ ਤੇ ਰੋਟੀ ਨੀ ਪਾ ਕੇ ਦੇਖੀ ਐ।
ਜਿਹੀ ਜਿਹਾ ਤੂੰ
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਆ ਗਈ?
ਹਾਂ ਹਾਂ।
ਬਾਹਲੀ ਨੇੜੇ ਆ ਗਈ।
ਤੇ ਤੂੰ ਦੱਸ, ਠੀਕ ਆ?
ਹੈਂ? ਠੀਕ ਆ, ਵਧੀਆ ਤੂੰ ਦੱਸ।
ਇੱਥੇ ਤੈਨੂੰ ਪਤਾ ਬੰਦੇ ਆਉਂਦੇ ਜਾਂਦੇ ਰਹਿੰਦੇ ਆ, ਬਾਹਲਾ ਟਾਈਮ ਨਾ ਖੜਨ, ਨਾਲੇ ਤੇਰੀ ਬਦਨਾਮੀ ਨਾਲੇ ਮੇਰੀ।
ਹਾਂ।
ਆਪਾਂ ਉੱਥੇ ਹੀ ਮਿਲਦੇ ਆ, ਆਪਾਂ ਕੱਲ ਨੂੰ ਮਿਲਦੇ ਆ ਨਹਿਰ ਤੇ, ਠੀਕ ਆ?
ਨਹਿਰ ਤੇ?
ਹਾਂ, ਜਿਹੜਾ ਤੈਨੂੰ ਦੱਸਿਆ ਉੱਥੇ ਸਾਡਾ ਖੇਤ ਆ ਕੋਲ, ਜੇ ਖੇਤ ਬੈਠਣਾ ਖੇਤ ਬਹਿ ਜਾਂਗੇ, ਪਰ ਹੁਣ ਸੀਜ਼ਨ ਜਿਹਾ ਚੱਲਦਾ, ਤੈਨੂੰ ਪਤਾ ਝੋਨੇ ਦਾ ਨਾ, ਉਹਦੇ ਕਰਕੇ ਖੇਤ ਤਾਂ ਬੰਦੇ ਹੋਣਗੇ।
ਹੂੰ।
ਆਪਾਂ ਨਹਿਰ ਤੇ ਹਾਲਟੀ ਤੇ ਬਹਿ ਜਾਂਗੇ।
ਹਾਲਟੀ?
ਠੀਕ ਆ? ਚੱਲ ਠੀਕ ਆ, ਚੰਗਾ।
ਠੀਕ, ਓਕੇ ਓਕੇ। ਠੀਕ ਹੈ।
ਮਸਾਂ ਨਿਬੇੜਿਆ ਪਸ਼ੂਆਂ ਦਾ ਕਿਹੜਾ।
ਤਾਈ ਜੀ, ਮੈਂ ਜਾਂਦੀ ਹਾਂ।
ਕਿੱਧਰ ਜਾਂਦੀ ਆ ਤੂੰ?
ਉਹ ਮੇਰੀ ਸਰਵਿਸ ਰਹਿੰਦੀ ਹੈ ਇੱਕ।
ਕਿਹੜੀ ਸਰਵਿਸ ਰਹਿੰਦੀ ਆ? ਅੱਗੇ ਤਾਂ ਜਾਣੀ ਤਾਈ ਨੂੰ ਪੁੱਛ ਕੇ ਜਾਂਦੀ ਆ ਰੋਜ਼।
ਮੰਮੀ ਹੈ ਨਹੀਂ ਤਾਈ ਜੀ, ਫਿਰ ਹੁਣ ਘਰ ਚੋਂ ਜਦੋਂ ਇਕੱਠੇ ਹੋਣ ਤੁਹਾਨੂੰ ਪੁੱਛਣਾ ਨਹੀਂ ਹੈਗਾ?
ਪੁੱਛਣਾ ਤਾਂ ਹੈਗਾ ਵੀ ਉਹ ਚੰਗੀ ਗੱਲ ਨਹੀਂ ਹੈਗੀ, ਲੋਕ ਕੀ ਕਹਿੰਦੇ ਨੇਗੇ।
ਲੈ ਤਾਈ ਜੀ, ਪਾਰਲਰ ਚ ਜਾਣ ਵਾਸਤੇ ਲੋਕ ਕੀ ਕਹਿ ਦੇਣਗੇ?
ਪਤਾ ਤੂੰ ਕਿਹੜੇ ਪਾਰਲਰ 'ਚ ਜਾਂਦੀ ਆ, ਬਹਿ ਟਕੀ ਰਹਿ, ਮੈਨੂੰ ਤਾਈ ਤੋਂ ਨਾ ਉਹ ਕਰ। ਹਾਂ।
ਤਾਈ ਜੀ, ਤੁਸੀਂ ਤਾਂ ਐਵੇਂ ਨਾ ਮੰਮੀ ਨੂੰ ਤੁਸੀਂ ਬੋਲੀ ਜਾਂਦੇ, ਮੈਨੂੰ ਬੋਲੀ, ਕੀ ਫਾਇਦਾ ਐਵੇਂ?
ਕੀ ਫਾਇਦਾ ਬੋਲਣ ਜੇ ਕੰਮ ਚੱਜ ਦੇ ਨੂੰਹ ਸੱਸ ਕਰ ਲਓ ਤਾਂ ਤਾਈ ਕਾਹਨੂੰ ਬੋਲੇ? ਤਾਈ ਦਾ ਦਿਮਾਗ ਭਮਾਉਣਾ ਵੀ ਤਾਈ ਬੋਲੂਗੀ।
ਕਿਉਂ, ਮੇਰੀ ਮੰਮੀ ਨੇ ਕੀ ਕਰਤਾ?
ਹਾਂ, ਕਹਿੰਦੀ ਤਾਂ ਹੈ ਨੀ ਤੈਨੂੰ ਕੁਛ, ਸਿਰ ਤੇ ਚੜਾ ਰੱਖਿਆ ਗਾ।
ਤਾਈ ਜੀ, ਕਲੇਸ਼ ਨਾ ਕਰੋ, ਠੀਕ ਆ, ਕਲੇਸ਼ ਨਾ ਕਰੋ, ਮੈਨੂੰ ਜਾਣ। ਜੇ ਮੇਰੀ ਮੰਮੀ ਨਹੀਂ ਬੋਲਦੇ ਤੁਸੀਂ, ਮੈਂ ਤੁਹਾਨੂੰ ਦੱਸਣਾ ਗਲਤੀ ਹੋ ਗਈ।
ਚਲੋ ਮੰਮੀ ਜਾਣ ਦੋ, ਕੀ ਫਾਇਦਾ ਐਵੇਂ ਬੋਲਣ ਦਾ, ਤੁਸੀਂ ਬੋਲੀ ਜਾਂਦੇ।
ਦੇਖ ਲਓ ਦੀਦੀ, ਹੁਣ ਮੈਂ ਕੀ ਕਿਹਾ ਕਿ ਸਰਵਿਸ ਰਹਿੰਦੀ ਇੱਕ, ਮੈਂ ਕਿਹਾ ਸਰਵਿਸ ਕਰਵਾ ਲਿਓ।
ਚਲੋ ਜਾਣ ਦੇ, ਇਹਨਾਂ ਨੇ ਪਾਰਲਰ ਜਾਣਾ ਹੋਊ ਕੋਈ।
ਪਾਰਲਰ ਜਾ ਕੇ ਮੇਮ ਲੱਗੀ ਹੋਈ ਆ ਗਾਹਾਂ, ਇਹ ਸਿੱਧਾ ਜਾ ਕੇ ਗੋਹਾ ਕੂੜਾ ਗਾ।
ਚਲ ਕੋਈ ਨਾ ਮੰਮੀ, ਉਹ ਤਾਂ ਆਪੇ ਹੀ ਸਿੱਟਣਾ, ਕੱਲ ਦੇ ਕੱਪੜੇ ਵੀ ਨੀ ਬਦਲੇ ਇਹਨਾਂ ਨੇ, ਬਦਲ ਵੀ ਲਏ।
ਹਾਂ, ਕੋਈ ਨਾ, ਇਹ ਤਾਂ ਮਿੰਟ ਲਾਉਂਦੀਆਂ ਨੂੰਹ ਸੱਸ ਬਦਲਣ ਨੂੰ, ਇਹ ਟਾਈਮ ਨੀ ਲੱਗਦਾ, ਆਪਾਂ ਨੂੰ ਨੀ ਲੱਗਦਾ।
ਆ ਜਾਊਗਾ।
ਤਾਈ ਜੀ, ਮੇਰੀ ਗੱਲ ਸੁਣੋ, ਸਰਵਿਸ ਕਰਾਉਣੀ ਜ਼ਰੂਰੀ ਹੈ ਸਰੀਰ ਦੀ ਕਿਉਂਕਿ
ਕਰਾਇਆ ਕਰਾਇਆ, ਬਾਹਲਾ ਟਾਈਮ ਹੋ ਗਿਆ, ਤੇਰੀ ਸਰਵਿਸ ਹੋਈ ਨੀ ਲੱਗਦਾ।
ਜਾਂ ਵਗ ਜਾਓ ਤੁਸੀਂ ਕੋਈ।
ਹਾਂ, ਪਤਾ ਕਿਹੜੀਆਂ ਸਰਵਿਸਾਂ ਕਰਾਉਣੀ ਆ ਤੂੰ। ਤਾਈ ਨੂੰ ਬੁੱਧੂ ਬਣਾਉਂਦੀ ਹੈਗੀ।
ਚੱਲ ਮੰਮੀ ਕੋਈ ਨਾ,
ਇਹ ਜਵਾਨੀ ਤਾਈ ਤੇ ਵੀ ਐਂ ਸਿੱਕਦਾ ਜਿਹੜੀ ਤੂੰ ਤਾਈ ਨੂੰ ਕਹਿੰਦੀ ਹੈਗੀ।
ਕੋਈ ਨਾ, ਕੁਛ ਨੀ ਹੁੰਦਾ।
ਸ਼ਰਮ ਮੰਨ ਲੈ ਮਾੜੀ ਮੋਟੀ।
ਮੰਮੀ ਕੋਈ ਨਾ, ਚੁੱਪ ਕਰ ਜਾਓ, ਕੋਈ ਨਾ।
ਕੀ ਚੁੱਪ ਕਰ ਜਾ ਮਨਪ੍ਰੀਤ, ਗੱਲ ਸੁਣ, ਆਪਾਂ ਸਾਰੀ ਉਮਰ ਇਹਨਾਂ ਦੇ ਗੋਲੇ ਧੰਦੇ ਕਰੀ ਜਾਵਾਂਗੇ?
ਚੱਲ ਕੋਈ ਨਾ, ਕਿੰਨਾ ਕੁ ਚਿਰ ਕਰਾਂਗੇ, ਆਪਾਂ ਵੀ ਮੂੰਹ ਫੇਰ ਲਾਂਗੇ, ਪਾਸੇ ਹੋ ਜਾਂਗੇ ਨਾ।
ਮੈਂ ਤਾਂ ਤੈਨੂੰ ਦੱਸਤਾ ਵੀ ਜਾਂ ਤਾਂ ਗੱਲ ਕਰ ਲਾ ਉਹਦੇ ਨਾਲ ਆਪਣੇ ਪ੍ਰੀਤ ਨਾਲ, ਠੀਕ ਆ?
ਕੋਈ ਨਾ, ਉਹਨਾਂ ਨੂੰ ਮੈਂ ਪੁੱਛ ਲੂੰਗੀ।
ਹਾਂ, ਕਹਿੰਦੇ ਵੀ ਭਾਈ ਆਪਾਂ ਤਾਂ ਅੱਡ ਹੋ ਜਾਂਦੇ ਆਂਗੇ।
ਕੋਈ ਨਾ ਮੰਮੀ, ਹੋ ਜਾਂਗੇ ਅੱਡ, ਤੁਸੀਂ ਨਾ।
ਹਾਂ, ਜੇ ਮੈਂ ਤੇਰੇ ਪਾਪਾ ਨੂੰ ਕਹਿੰਦੀ ਆ ਫਿਰ ਤੈਨੂੰ ਪਤਾ ਮੇਰੇ ਤੇ ਹੀ ਆਉਂਦੇ ਆ ਚਾਰੇ ਜੁੱਤੀਆਂ ਲੈ ਕੇ ਸਿਰ ਚੜ੍ਹਦੇ ਹੈਗੇ।
ਤੁਹਾਡਾ ਪਲਾਟ ਵੱਧਦਾ, ਤੁਸੀਂ ਰਹਿਣ ਦਿਓ। ਨਹੀਂ ਕੋਈ ਗੱਲ ਨੀ, ਤੁਸੀਂ ਚੁੱਪ ਕਰ ਜਾਓ, ਚਲੋ ਬੈਠੋ ਅੰਦਰ।
ਚੱਲ ਐਂ ਕਰ ਪੁੱਤ, ਮੈਂ ਤਾਂ ਹੰਬੀ ਪਈ ਆ, ਘੁੱਟ ਚਾਹ ਦੀ ਬਣਾ ਕੇ ਦੇ ਮੈਨੂੰ।
ਆ ਜਾ, ਮੈਂ ਚਾਹ ਬਣਾਉਣੀ।
ਠੀਕ ਆ, ਤਾਂ ਕਿਤੇ ਹੈ ਨਹੀਂ ਸੀ, ਕਹਿੰਦਾ ਸੀ ਨਹਿਰ ਤੇ ਆ ਜੀ, ਨਹਿਰ ਤੇ ਆ ਜੀ। ਹਜੇ ਤੱਕ ਨਹੀਂ ਆਇਆ। ਕਹਿੰਦਾ ਸੀ ਹੁਣੀ ਆ ਜਾਊਗਾ, ਹੁਣੀ ਆ ਜਾਊਗਾ। ਕਿਹੜਾ ਪੇੜਾ ਹੋ ਗਿਆ। ਦੇਖੀ ਚੱਲੋ ਖੜੇ ਹੁਣ। ਮੈਨੂੰ ਕਹਿੰਦਾ ਸੀ ਮੈਂ ਜਲਦੀ ਆ ਜਾਊਂਗਾ। ਨਾ ਮੈਂ ਕਿਹਾ ਸੀ ਵੀ ਪਹਿਲਾਂ ਆ ਜੀ। ਮੈਂ ਤਾਂ ਮਸਾਂ ਆਈ ਹਾਂ। ਇੱਕੋ ਸਾਡੀ ਤਾਈ, ਤਾਈ ਨੀ ਮਾਨ ਹੈਗੀ। ਹੁਣ ਕੀ ਕਰਾਂ? ਇੱਧਰ ਨੂੰ ਹੋ ਜਾਂਦੀ ਉੱਲੇ ਜੇ, ਇੰਨੇ ਆ ਜਾਊਗਾ।